ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ cotton ਦੀ ਕਲੈਕਸ਼ਨ ਦਿਖਾਵਾਂਗੇ। ਸਟਾਰਟਿੰਗ ਜਿਹੜੀ ਆਪਾਂ ਆਫਰ ਤੇ ਪ੍ਰਾਈਸ ਲਾਤੇ, ਪਿਓਰ cotton ਦਾ ਫੈਬਰਿਕ ਰਹੇਗਾ, ਬਹੁਤ ਹੀ ਸੌਫਟ ਜਿਹਾ ਫੈਬਰਿਕ ਆ, ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਆ, ਬਹੁਤ ਜ਼ਿਆਦਾ ਇਹ ਸੇਲ ਹੁੰਦੇ ਸੂਟ। ਤਾਂ ਰੱਖੜੀ ਦੇ ਲਈ ਲੈ ਕੇ ਆਏ ਆ ਭੈਣੋ, ਤੁਸੀਂ ਸਟਿਚ ਕਰੋ, ਤੁਸੀਂ ਕਿਸੇ ਨੂੰ ਗਿਫਟ ਦੇਣਾ, ਨਣਦਾਂ ਨੂੰ, ਭਰਜਾਈਆਂ ਨੂੰ, ਕਿਸੇ ਨੂੰ ਵੀ ਦੇਣਾ ਤਾਂ ਬਹੁਤ ਵਧੀਆ ਫੈਬਰਿਕ ਆ। ਕੋਈ ਤੁਸੀਂ ਇੱਕ ਵਾਰੀ ਜਿਹੜਾ ਵੀਅਰ ਕਰੋਗੇ ਫੈਬਰਿਕ ਤਾਂ ਦੁਬਾਰਾ ਤੁਸੀਂ ਇਹ 'ਤੇ ਕੋਈ ਬੋਰ ਨਹੀਂ ਆਏਗੀ, ਬਹੁਤ ਵਧੀਆ ਹੰਢਣਦਾਰ ਇਹ ਫੈਬਰਿਕ ਨਿਕਲੇਗਾ। ਠੀਕ ਹੈ ਜੀ, ਇਹਦਾ ਪ੍ਰਾਈਸ ਜਸਟ ਹੈਗਾ ਸਾਢੇ ਪੰਜ ਸੌ ਰੁਪਏ। ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਅਨਲਿਮਟਿਡ ਆ, ਕਲਰ ਬਹੁਤ ਹੀ ਹੋਣਗੇ। ਅਗਰ ਤੁਹਾਨੂੰ ਇਹਦੇ ਵਿੱਚ ਕੋਈ ਵੀ ਆ ਤੁਹਾਨੂੰ ਦੇਖਣ 'ਚ ਕੋਈ ਵੀ ਡਾਊਟ ਲੱਗਦਾ ਤਾਂ ਤੁਸੀਂ ਦੁਬਾਰਾ ਜਿਹੜਾ ਮੈਸੇਜ ਕਰਕੇ ਫੋਟੋ ਮੰਗਵਾ ਸਕਦੇ ਹੋ ਆਪਣੇ ਕੋਲੋਂ WhatsApp 'ਤੇ। ਕਲਰ ਕਲੈਕਸ਼ਨ ਬਹੁਤ ਆ, ਘੱਟੋ ਘੱਟ ਇਹਦੇ ਵਿੱਚ ਤਿੰਨ ਚਾਰ ਸੌ ਰੰਗ ਆਪਣੇ ਕੋਲ ਅਵੇਲੇਬਲ ਹੈ। ਨੈਕਸਟ ਆਹ ਵਾਲਾ ਵੀ ਡਿਜ਼ਾਈਨ ਸੇਮ ਹੀ ਹੋਊਗਾ, ਇਹ ਅਲੱਗ-ਅਲੱਗ ਥੋੜ੍ਹਾ ਜਿਹਾ ਪ੍ਰਿੰਟ ਦਾ ਫਰਕ ਰਹੇਗਾ ਜੀ। ਠੀਕ ਹੈ ਜੀ, ਇਹ ਵੀ ਸਾਢੇ ਪੰਜ ਸੌ ਪ੍ਰਾਈਸ ਵਿੱਚ ਹੀ ਹੋਏਗਾ, ਅਲੱਗ-ਅਲੱਗ ਆ ਗਏ ਆ ਪ੍ਰਿੰਟ। ਨੈਕਸਟ ਆਹ ਵਾਲੇ ਬਹੁਤ ਸੋਹਣੇ ਰਿਓਨ cotton ਦੇ ਵਿੱਚ ਸੂਟ ਆ। ਠੀਕ ਹੈ, ਇੱਕ ਹਜ਼ਾਰ ਪੰਜਾਹ ਦੇ ਤਿੰਨ ਸੂਟ ਹੋਣਗੇ ਇਹ। ਫੈਬਰਿਕ ਇਹਦਾ ਵੀ ਬਹੁਤ ਵਧੀਆ, ਬਹੁਤ ਸੇਲ ਹੁੰਦੇ ਇਹਦੇ ਨਾਲ ਦੇ ਸੂਟ, ਕਾਫੀ ਆਪਾਂ ਸੇਲ ਕੀਤੇ ਆ। ਠੀਕ ਹੈ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦੇ ਤਿੰਨ ਹੋਣਗੇ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਕਿਸੇ ਦੇ ਵੀ ਤੁਹਾਨੂੰ ਇਹਨਾਂ ਸ਼ਿਪਿੰਗ ਦੇ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। ਨੈਕਸਟ ਆਹ ਬਹੁਤ ਸੋਹਣੇ boutique ਸਟਾਈਲ ਸੂਟ ਹੋਣਗੇ, ਜੋਰਜੱਟ ਫੈਬਰਿਕ ਵਿੱਚ ਹੋਣਗੇ, ਜੋਰਜੱਟ ਦਾ ਹੀ ਦੁਪੱਟਾ ਰਹੇਗਾ। ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ boutique ਸਟਾਈਲ, ਨੈਕ ਪੱਟੀ ਬਣੀ ਹੋਈ ਆ, ਘੇਰਾ ਡਿਜ਼ਾਈਨ ਬਣੇ ਹੋਏ ਆ। ਨੈਕਸਟ ਆਹ ਵਾਲੇ ਜਿਹੜੇ ਆ ਬਹੁਤ ਸੋਹਣੇ ਸੋਹਣੇ ਕਲੈਕਸ਼ਨ ਆ ਜੀ ਇਹ ਇਹ ਅਲੱਗ-ਅਲੱਗ ਫੈਬਰਿਕ ਦੇ ਵਿੱਚ ਰਹੇਗੀ। ਆਪਾਂ ਮੈਂਸ਼ਨ ਕੀਤਾ ਹੋਇਆ, ਬਲੈਕ ਕਲਰ 'ਚ ਲਿਖਿਆ ਹੋਇਆ ਆ, ਅਲੱਗ-ਅਲੱਗ ਫੈਬਰਿਕ, ਜਿਹੜੇ ਸੂਟ ਦਾ ਜੋ ਵੀ ਫੈਬਰਿਕ ਹੋਏਗਾ ਮੈਂਸ਼ਨ ਕੀਤਾ ਹੋਇਆ, ਕਿਉਂਕਿ ਅਲੱਗ-ਅਲੱਗ 'ਚ ਹੋਣਗੇ, ਕੋਈ cotton ਜਾਂ ਕੋਈ ਔਰਗੈਂਜ਼ਾ 'ਚ ਆ, ਕੋਈ ਰਿਓਨ cotton 'ਚ ਆ, ਕੋਈ ਪਿਓਰ cotton 'ਚ ਆ। ਠੀਕ ਹੈ ਜੀ, ਅਲੱਗ-ਅਲੱਗ ਫੈਬਰਿਕ ਹੋਏਗਾ ਇਹਨਾਂ ਦਾ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੋਣਗੇ, ਵਰਕ ਵਾਲੇ ਹੋਣਗੇ। ਨੈਕਸਟ ਆ ਪਿਓਰ ਸ਼ਿਫੋਨ ਫੈਬਰਿਕ ਰਹੇਗਾ, ਬਹੁਤ ਸੋਹਣਾ ਸ਼ਰਟ ਤੇ ਕੰਮ ਕੀਤਾ ਹੋਇਆ ਹੈਵੀ। ਠੀਕ ਹੈ ਜੀ, ਨਾਲ ਦੁਪੱਟਾ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਰਹੇਗਾ ਜੀ। ਕੁਛ ਭੈਣਾਂ ਨੂੰ ਹੁੰਦਾ ਹੈ ਕਿ ਸਾਡਾ ਦੁਪੱਟਾ ਜਿਹੜਾ ਛੋਟਾ ਨਾ ਹੋਵੇ, ਦੁਪੱਟਾ ਖੁੱਲ੍ਹਾ ਡੁੱਲਾ ਹੋਵੇ, ਤਾਂ ਭੈਣੋ ਇਹਨਾਂ ਦਾ ਦੁਪੱਟਾ ਜਿਹੜਾ ਚੈੱਕ ਕਰੋ, ਬਹੁਤ ਹੀ ਖੁੱਲ੍ਹਾ ਡੁੱਲਾ ਹੋਏਗਾ ਜੀ। ਤੁਹਾਨੂੰ ਦੁਪੱਟੇ 'ਚ ਕੋਈ ਦਿੱਕਤ ਨਹੀਂ ਆਏਗੀ, ਤੁਸੀਂ ਜਿੱਦਾਂ ਮਰਜ਼ੀ ਸਿਰ 'ਤੇ ਲੈ ਸਕਦੇ ਹੋ, ਸਿਰ 'ਤੇ ਟਿਕਣ ਵਾਲਾ ਆ, ਅਤੇ ਜਿੱਦਾਂ ਮਰਜ਼ੀ ਤੁਸੀਂ ਨੋਰਮਲੀ ਆਪਣਾ ਅਕੋਰਡਿੰਗ ਲੈ ਸਕਦੇ ਹੋ। ਨੈਕਸਟ ਹੈ ਪਿਓਰ ਕੈਮਰਿਕ cotton ਦਾ ਸੂਟ ਰਹੇਗਾ ਜੀ, ਬਹੁਤ ਹੀ ਸੋਹਣਾ, ਇਹ ਵੀ ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਆ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਸੂਟ ਆ। ਰੱਖੜੀ ਕਰਕੇ ਆਪਾਂ ਸਪੈਸ਼ਲ ਆਫਰ ਲਾਈ ਆ ਤੇ ਰੱਖੜੀ ਦਾ ਭੈਣੋ ਫਾਇਦਾ ਲੈ ਲਓ। ਸੋਹਣੇ ਸੋਹਣੇ ਸੂਟ ਘੱਟ ਰੇਟਾਂ ਵਿੱਚ ਜਿੰਨੇ ਮਰਜ਼ੀ ਤੁਸੀਂ ਚੱਕ ਸਕਦੇ ਹੋ। ਨੈਕਸਟ ਆਲ ਓਵਰ ਸੂਟ ਰਹੇਗਾ, ਸਰਪਲਸ cotton 'ਚ ਰਹੇਗਾ ਜੀ, ਆਲ ਓਵਰ ਸੂਟ ਰਹੇਗਾ, ਬਹੁਤ ਸੋਹਣਾ ਹੋਏਗਾ ਜੀ, ਫੈਬਰਿਕ ਕੁਆਲਿਟੀ ਬਹੁਤ ਵਧੀਆ ਆ। ਠੀਕ ਹੈ ਜੀ, ਪ੍ਰਿੰਟ ਬਹੁਤ ਸੋਹਣੇ ਆ। ਬਾਕੀ ਭੈਣੋ ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਦੋਨੋਂ ਫੈਸਿਲਿਟੀ ਅਵੇਲੇਬਲ ਹੈ। ਅਗਰ ਤੁਸੀਂ ਜਿੱਦਾਂ ਹੁਣ ਪ੍ਰਿੰਟਡ ਸੂਟ ਆ, ਕੋਈ ਲੈਸ਼ਿਜ਼ ਵਗੈਰਾ ਲਗਵਾ ਕੇ ਰੈਡੀ ਕਰਵਾਉਂਦੇ, ਨੈਕ ਡਿਜ਼ਾਈਨ, ਘੇਰਾ ਡਿਜ਼ਾਈਨ, ਤਾਂ ਬਹੁਤ ਸੋਹਣੇ ਬਣਨਗੇ। ਨੈਕਸਟ ਆਪਾਂ ਨੂੰ ਬਰਬਰੀ ਦੇ ਵਿੱਚ ਪ੍ਰਿੰਟ ਸੂਟ ਹੋਏਗਾ, ਇਹਨੂੰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਵੀ ਲੈ ਸਕਦੇ ਆ। ਠੀਕ ਹੈ ਜੀ, ਨੈਕਸਟ ਆਹ cotton ਦੇ ਬਹੁਤ ਸੋਹਣੇ ਸੂਟ ਆ। ਸ਼ਰਟ ਸਰਪਲਸ cotton ਦੀ ਰਹੇਗੀ, ਆਰੀ ਵਰਕ ਦਾ ਕੰਮ ਕੀਤਾ ਹੋਏਗਾ ਸ਼ਰਟ ਤੇ। ਬਾਟਮ ਤੇ ਦੁਪੱਟਾ ਜਿਹੜਾ ਕੋਰਾ cotton 'ਚ ਹੋਏਗਾ। ਦੁਪੱਟਾ ਨਾਲ ਟਾਈ ਐਂਡ ਡਾਈ ਦਾ ਰੱਖਿਆ ਹੈ ਦੁਪੱਟਾ, ਕਿਉਂਕਿ ਹੁਣ ਟਾਈ ਐਂਡ ਡਾਈ ਦੇ ਦੁਪੱਟੇ ਬਹੁਤ ਚੱਲਦੇ ਆ, ਬਹੁਤ ਟ੍ਰੈਂਡ ਆ ਟਾਈ ਐਂਡ ਡਾਈ ਦੇ ਦੁਪੱਟਾ। ਨਾਰਮਲ ਦੁਪੱਟਾ ਭੈਣਾਂ ਘੱਟ ਲੈਂਦੀਆਂ, ਟਾਈ ਐਂਡ ਡਾਈ ਦੇ ਜ਼ਿਆਦਾ ਲਾਈਕ ਕਰਦੀਆਂ ਆ। ਠੀਕ ਹੈ ਜੀ। ਕਾਫੀ ਸੂਟਾਂ ਦੇ ਨਾਲ ਮੋਸਟਲੀ ਜਿਹੜੇ ਟਾਈ ਐਂਡ ਡਾਈ ਦੇ ਹੀ ਦੁਪੱਟੇ ਲੈ ਕੇ ਆਈਦੇ ਆ, ਕਿਉਂਕਿ ਉਹਨਾਂ ਦੀ ਡਿਮਾਂਡ ਆ ਜ਼ਿਆਦਾ ਆ। ਨੈਕਸਟ ਆਹ ਵਿਦਆਊਟ ਦੁਪੱਟਾ ਹੋਣਗੇ, ਚਿਕਨ ਵਰਕ ਕੀਤਾ ਹੋਏਗਾ ਬਾਟਮ ਤੇ। ਨੈਕਸਟ ਆ ਜੋਰਜੱਟ ਦੇ ਸੂਟ ਆ ਗਏ, ਚੈੱਕ ਕਰੋ ਡਿਜ਼ਾਈਨ ਵੱਖੋ ਵੱਖਰੇ, ਬਹੁਤ ਸੋਹਣੇ ਰੰਗ ਕਲਰ, ਬਹੁਤ ਸੋਹਣੇ ਬ੍ਰਾਈਟ ਜਿਹੇ ਆ, ਵੱਖੋ ਵੱਖਰੇ ਡਿਜ਼ਾਈਨ, ਨਵੇਂ ਤੋਂ ਨਵੇਂ ਡਿਜ਼ਾਈਨ ਆ। ਇਹ ਜਿਹੜੇ ਬਹੁਤ ਸੋਹਣੇ ਗਰਲਿਸ਼ ਜਿਹੀ ਲੁੱਕ ਵਾਲੇ ਡਿਜ਼ਾਈਨ ਆ, ਜਦੋਂ ਭੈਣ ਤੁਸੀਂ ਇਹਨੂੰ ਵੇਅਰ ਕਰੋਗੇ ਤਾਂ ਗਰਲਿਸ਼ ਲੁੱਕ ਨਿਕਲ ਕੇ ਆਏਗੀ। ਨੈਕਸਟ ਆ ਕੈਮਰਿਕ cotton ਸੂਟ ਆ, ਬਹੁਤ ਹੀ ਵਧੀਆ ਫੈਬਰਿਕ ਆ, ਕੋਈ ਲਾਈਨਿੰਗ ਦੀ ਵੀ ਲੋੜ ਨਹੀਂ ਇਹਦੇ ਤੇ ਹੋਏਗੀ। ਨੈਕਸਟ ਆ ਮਸਲੀਨ ਚ ਆ ਗਿਆ ਜੀ ਸੂਟ। ਨੈਕਸਟ ਆ ਵਾਲੇ ਜੋਰਜੱਟ ਚ ਆ ਗਏ, ਪਹਿਲਾਂ ਵੀ ਲੈ ਕੇ ਆਏ ਸੀਗੇ, ਸਾਰੇ ਸੇਲ ਹੋਏ ਤਾਂ ਦੁਬਾਰਾ ਇਹ ਲੈ ਕੇ ਆਏ ਭੈਣਾਂ ਦੀ ਡਿਮਾਂਡ ਤੇ ਸੂਟ। ਠੀਕ ਹੈ ਜੀ। ਇਹ ਵੀ ਜੋਰਜੱਟ 'ਚ ਹੋਏਗਾ ਸੇਮ, ਇਹ ਵੀ ਜੋਰਜੱਟ 'ਚ ਹੀ ਹੋਣਗੇ, ਇਹਨਾਂ ਦਾ ਕੰਟਰਾਸਟ ਬਾਟਮ ਵਰਕ ਹੋਏਗੀ। ਨੈਕਸਟ ਆ ਪਿਓਰ ਵਿਸਕੋਸ ਚਨੌਨ ਸ਼ਿਫੋਨ ਦਾ ਸੂਟ ਰਹੇਗਾ ਜੀ। ਨੈਕਸਟ ਆ ਵਾਲੇ ਪਿਓਰ cotton ਦੇ ਸੂਟ ਹੋਣਗੇ, ਨਾਲ ਮਲਮਲ ਦਾ ਦੁਪੱਟਾ ਹੋਏਗਾ। ਬਹੁਤ ਹੀ ਸੋਹਣੇ ਯੂਨੀਕ ਜਿਹੇ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਕਲਰ ਹੋਣਗੇ ਜੀ। ਬਾਕੀ ਭੈਣੋ, ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਤੁਸੀਂ ਦੇਖਦੇ ਆ, ਸਬਸਕ੍ਰਾਈਬ ਚੈਨਲ ਨੂੰ ਘੱਟ ਕਰਦੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਠੀਕ ਹੈ। ਨੈਕਸਟ ਆ ਹੈਂਡ ਵਰਕ ਵਾਲੇ, ਬਹੁਤ ਘੱਟ ਪ੍ਰਾਈਸ, ਪੰਦਰਾਂ ਸੌ ਤੋਂ ਵੀ ਘੱਟ ਰੇਟ ਹੋਊਗਾ ਇਹਨਾਂ ਹੈਂਡ ਵਰਕ ਦੇ ਸੂਟਾਂ ਦਾ। ਜਿਹੜੇ ਮਰਜ਼ੀ ਤੁਸੀਂ ਲੈ ਸਕਦੇ, ਬਹੁਤ ਹੀ ਘੱਟ ਰੇਟ ਵਿੱਚ ਹੋਣਗੇ ਜੀ। ਕੁਛ ਹਜ਼ਾਰ ਤੋਂ ਵੀ ਘੱਟ ਹੋਣਗੇ, ਕੁਛ ਜਿਹੜੇ ਆ ਪੰਦਰਾਂ ਸੌ ਤੋਂ ਘੱਟ ਹੋਣਗੇ। ਅਲੱਗ-ਅਲੱਗ ਪ੍ਰਾਈਸ ਆ। ਜਿਹੜਾ ਇਹਨਾਂ 'ਚੋਂ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਮੈਸੇਜ ਕਰਕੇ ਪ੍ਰਾਈਸ ਬਾਰੇ ਜਿਹੜਾ ਪੁੱਛ ਸਕਦੇ ਹੋ, ਫੈਬਰਿਕ ਬਾਰੇ ਪੁੱਛ ਸਕਦੇ ਹੋ। ਸਭ ਦਾ ਅਲੱਗ-ਅਲੱਗ ਫੈਬਰਿਕ ਰਹੇਗਾ, ਤੁਸੀਂ ਫੈਬਰਿਕ ਬਾਰੇ ਵੀ ਪੁੱਛ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੇ boutique ਸਟਾਈਲ ਸੂਟ ਹੈ ਇਹ, ਬਹੁਤ ਹੀ ਵਧੀਆ ਬਣੇ ਹੋਏ। ਨੈਕਸਟ ਆ ਵਾਲੇ ਸਾਢੇ ਪੰਜ ਸੌ ਦੇ ਦੋ ਸੂਟ ਹੋਣਗੇ, ਵਿਦਆਊਟ ਦੁਪੱਟਾ ਹੋਣਗੇ, boutique ਸਟਾਈਲ ਹੋਣਗੇ। ਨੈਕਸਟ ਆ ਨੈਚੁਰਲ ਕਰੇਪ ਦਾ ਸੂਟ ਰਹੇਗਾ ਜੀ, ਬਾਜ਼ੂ ਬਾਟਮ ਦੋਨਾਂ ਤੇ ਵਰਕ ਹੋਏਗਾ, ਨੈਕ ਘੇਰਾ ਸਾਰਾ ਹੀ ਬਣਿਆ ਹੋਏਗਾ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਆ ਗਏ ਜੀ, ਪਿਓਰ ਗਲੇਸ cotton ਦੇ ਵਿੱਚ ਹੋਣਗੇ, ਸ਼ਰਟ ਗਲੇਸ cotton.